Golden Touch Physiotherapy Advance Pain and Paralysis Clinic, near pillar number fifty-four, Batala Road ਵਿਖੇ ਡਾਕਟਰ ਮਨੀਸ਼ਾ ਉੱਤਮ ਸੋਈ, P H D ਇਨ ਫਿਜ਼ੀਓਥੈਰੇਪੀ ਵੱਲੋਂ ਕਲੀਨਿਕ ਵਿਖੇ stroke, paralysis, spinal dysfunctions, neck, back, shoulder, knee pain, fractures, head trauma, vertigo, facial palsy, obesity, weight management ਅਤੇ ਮਸਲਸ ਆਦਿ ਨਾਲ ਸੰਬੰਧਿਤ ਬਿਮਾਰੀਆਂ ਦਾ ਇਲਾਜ ਫਿਜ਼ੀਓਥੈਰੇਪੀ ਦੀ ਨਵੀਂ ਤਕਨੀਕਾਂ ਰਾਹੀਂ ਕੀਤਾ ਜਾਂਦਾ ਹੈ। ਇਸ ਕਲੀਨਿਕ ਤੇ ਡਾਕਟਰ ਮਨੀਸ਼ਾ ਉੱਤਮ ਸੋਈ ਵੱਲੋਂ ਇੱਕ ਪੰਜ ਸਾਲ ਦੀ ਬੱਚੀ, ਜੋ ਕਿ ਕੁਝ ਸਾਲਾਂ ਤੋਂ ਚੱਲਣ ਫਿਰਨ ਵਿੱਚ ਅਸਮਰਥ ਹੋ ਚੁੱਕੀ ਸੀ, ਉਸ ਦਾ ਫਿਜ਼ੀਓਥੈਰੇਪੀ ਰਾਹੀਂ ਸਫਲ ਇਲਾਜ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਡਾਕਟਰ ਮਨੀਸ਼ਾ ਉੱਤਮ ਸੋਈ ਨੇ ਦੱਸਿਆ ਕਿ ਫਤਿਹਗੜ੍ਹ ਚੂੜੀਆਂ ਦੇ ਪਿੰਡ ਠੱਠਾ ਦੇ ਰਹਿਣ ਵਾਲੇ ਇੱਕ ਪਰਿਵਾਰ ਦੀ ਪੰਜ ਸਾਲ ਦੀ ਬੱਚੀ, ਜੋ ਕਿ G B Syndrome ਤੋਂ ਪੀੜਿਤ ਹੋਣ ਕਾਰਨ, ਜਿਸ ਨਾਲ ਸਰੀਰ ਦੀਆਂ ਮਾਸਪੇਸ਼ੀਆਂ ਬਹੁਤ ਕਮਜ਼ੋਰ ਹੋ ਜਾਂਦੀਆਂ ਹਨ, ਜਿਸ ਕਾਰਨ ਉਹ ਬੱਚੀ ਚੱਲਣ ਫਿਰਨ ਵਿੱਚ ਬਿਲਕੁਲ ਅਸਮਰਥ ਹੋ ਚੁੱਕੀ ਸੀ, ਪਰ ਹੁਣ ਉਹਨਾਂ ਦੇ ਕਲੀਨਿਕ ਤੇ ਲਗਭਗ ਤਿੰਨ ਮਹੀਨੇ ਦੇ ਇਲਾਜ ਤੋਂ ਬਾਅਦ ਇਹ ਬੱਚੀ ਹੁਣ ਚੱਲ ਫਿਰ ਸਕਦੀ ਹੈ। ਉਹਨਾਂ ਕਿਹਾ ਕਿ ਕੋਈ ਵੀ ਇਨਸਾਨ ਕਿਸੇ ਵੀ ਉਮਰ ਵਿੱਚ ਇਸ ਬਿਮਾਰੀ ਤੋਂ ਪੀੜਿਤ ਹੋ ਸਕਦਾ ਹੈ ਅਤੇ ਇਸ ਤਰ੍ਹਾਂ ਦੀ ਮੁਸ਼ਕਿਲ ਆਉਣ ਤੇ ਤੁਰੰਤ ਡਾਕਟਰ ਨਾਲ ਸੰਪਰਕ ਕਰ ਇਲਾਜ ਸ਼ੁਰੂ ਕਰਵਾਉਣਾ ਚਾਹੀਦਾ ਹੈ। ਇਸ ਬੱਚੀ ਗੁਰਸਿਫਤ ਕੌਰ ਦੇ ਪਰਿਵਾਰਕ ਮੈਂਬਰਾਂ ਨੇ ਬੱਚੀ ਦੇ ਸਫਲ ਇਲਾਜ ਤੇ ਆਪਣੀ ਖੁਸ਼ੀ ਜ਼ਾਹਿਰ ਕੀਤੀ ਅਤੇ ਡਾਕਟਰ ਮਨੀਸ਼ਾ ਉੱਤਮ ਸੋਈ ਦਾ ਧੰਨਵਾਦ ਕੀਤਾ। ਉਹਨਾਂ ਦੱਸਿਆ ਕਿ ਪਹਿਲਾਂ ਉਹ ਬੱਚੀ ਨੂੰ ਚੁੱਕ ਕੇ ਹੀ ਇੱਧਰ ਉੱਧਰ ਲਿਜਾਂਦੇ ਸਨ, ਪਰ ਹੁਣ ਇਸ ਕਲੀਨਿਕ ਦੇ ਡਾਕਟਰ ਮਨੀਸ਼ਾ ਉੱਤਮ ਸੋਈ ਵੱਲੋਂ ਬੱਚੀ ਦਾ ਇਲਾਜ ਹੋਣ ਤੋਂ ਬਾਅਦ ਉਹਨਾਂ ਦੀ ਬੱਚੀ ਨਾਰਮਲ ਬੱਚਿਆਂ ਵਾਂਗ ਹੀ ਚੱਲ ਫਿਰ ਸਕਦੀ ਹੈ, ਜਿਸ ਕਾਰਨ ਉਹ ਬਹੁਤ ਖੁਸ਼ ਹਨ।
ਨਮਸਕਾਰ ਜੀ, ਮੈਂ ਡਾਕਟਰ ਮਨੀਸ਼ਾ ਉੱਤਮ ਸੋਈ। I am Master of Physiotherapy Neurology and P H D in physiotherapy. ਮੈਂ ਇੱਥੇ Golden Touch Physiotherapy clinic, ਜਿਹੜਾ ਅੰਮ੍ਰਿਤਸਰ ਤੇ ਬਟਾਲਾ ਰੋਡ ਤੇ ਸਥਿਤ ਹੈ, ਉਹ ਚਲਾ ਰਹੀ ਹਾਂ ਇੱਥੇ ਸਿੰਸ ਦੋ ਹਜ਼ਾਰ ਬਾਈ। ਤੇ ਮੇਰੇ ਕੋਲ ਇੱਕ ਬੱਚੀ ਆ ਰਹੀ ਹੈ, ਉਹਦੀ ਉਮਰ ਪੰਜ ਸਾਲ ਦੇ ਕਰੀਬ ਹੈ ਔਰ she was having a G B syndrome. Guillain Barre syndrome ਆਪਾਂ ਇੱਕ ਪ੍ਰੋਬਲਮ ਨੂੰ ਕਹਿੰਦੇ ਹਾਂ। ਬਹੁਤ ਕਾਮਨ ਪ੍ਰੋਬਲਮ ਨਹੀਂ ਹੈ, ਰੇਅਰ ਹੀ ਹੁੰਦੀ ਹੈ ਪ੍ਰੋਬਲਮ। ਤੇ ਇਹ ਪ੍ਰੋਬਲਮ ਮੈਂ ਬੱਚੀ ਨੂੰ ਫੇਸ ਕਰਨੀ ਪਈ ਸੀ ਅਰਾਊਂਡ ਤਿੰਨ ਪੁਆਇੰਟ ਪੰਜ ਮੰਥਸ ਬੈਕ, ਸਾਢੇ ਕੁ ਤਿੰਨ ਚਾਰ ਮਹੀਨੇ ਹੋ ਗਏ ਨੇ। ਐਟ that time ਉਹਨੂੰ ਥੋੜਾ ਬੱਚੇ ਨੂੰ ਫੀਵਰ ਹੋਇਆ ਸੀ। ਫੀਵਰ ਤੋਂ ਬਾਅਦ, ਜਿੱਦਾਂ ਫੀਵਰ ਇਹ ਪ੍ਰੋਬਲਮ ਹੀ ਫੀਵਰ ਨਾਲ ਸ਼ੁਰੂ ਹੁੰਦੀ ਹੈ, ਬੈਕਟੀਰੀਅਲ ਵਾਇਰਲ ਇਨਫੈਕਸ਼ਨ ਹੁੰਦੀ ਹੈ, ਤਾਂ ਆਟੋ ਇਮਿਊਨ ਡਿਜ਼ੀਜ਼ ਹੈ। ਜਿਹੜਾ ਇਮਿਊਨਿਟੀ ਹੁੰਦੀ ਹੈ ਨਾ ਬਾਡੀ ਦੀ ਆਪਣੀ ਇਮਿਊਨਿਟੀ, ਜਿਹੜੀ ਇਮਿਊਨ ਸਿਸਟਮ ਹੈ, ਉਹੀ ਆਪਣੇ ਜਿਹੜੇ ਸੈਲਸ ਹੈ, ਟਿਸ਼ੂਜ਼ ਆ, ਉਹਨੂੰ ਅਟੈਕ ਕਰਨਾ ਸ਼ੁਰੂ ਕਰ ਦਿੰਦਾ। ਤੇ ਇਹਦੇ ਨਾਲ ਕੀ ਸੀ, ਬੱਚੀ ਦੀ ਕੰਡੀਸ਼ਨ ਇਦਾਂ ਸੀ, ਜਦੋਂ ਮੇਰੇ ਕੋਲ ਬੱਚੀ ਨੂੰ ਲੈ ਕੇ ਆਏ, ਉਠਾ ਕੇ ਲੈ ਕੇ ਆਏ ਸੀ, ਚੁੱਕ ਕੇ ਲੈ ਕੇ ਆਏ ਸੀ, ਤੇ ਲੱਤਾਂ ਇੱਕਦਮ ਫੋਲਡ ਸੀਗੀਆਂ ਔਰ ਹੱਥ ਵੀ ਨਹੀਂ ਲਗਾਉਣ ਦੇ ਰਹੀ ਸੀ। ਬਹੁਤ ਸਵੀਅਰ ਪੇਨ ਸੀਗਾ ਉਹਨੂੰ ਉਸ ਵੇਲੇ, ਲੈਗ ਸਟ੍ਰੇਟ ਨਹੀਂ ਕਰ ਪਾ ਰਹੀ ਸੀ ਤੇ ਜ਼ਿਆਦਾ ਕੰਡੀਸ਼ਨ, ਮਸਲਸ ਵੀਕਨੈਸ ਕਾਫੀ ਜ਼ਿਆਦਾ ਸੀ, ਪੇਨ ਬਹੁਤ ਜ਼ਿਆਦਾ ਸੀ। ਹੁਣ ਅਰਾਊਂਡ ਥ੍ਰੀ ਮੰਥਸ ਹੋ ਚੁੱਕੇ ਨੇ ਮੇਰੇ ਕੋਲ ਇੱਥੇ ਆਂਦੇ ਉਹਨੂੰ। ਹੁਣ ਉਹ ਅੱਜ ਦੀ ਕੰਡੀਸ਼ਨ ਵਿੱਚ she can able to walk normally. ਜਿੱਦਾਂ ਪਹਿਲੇ ਚਲਦੀ ਸੀ, ਹੁਣ ਉਹ ਚੱਲ ਪਾ ਰਹੀ ਹੈ।
ਔਰ ਅੱਗੇ ਨਾਲੋਂ ਕਾਫੀ ਇੰਪਰੂਵਡ ਹੈ। ਇਹਦੀ ਅਗਰ ਪ੍ਰੋਬਲਮ ਹੈ ਇਦਾਂ ਦੀ ਹੈ, ਕਦੀ ਕਦੀ ਤਾਂ ਸਵੈਰਿਟੀ ਤੱਕ ਚਲੀ ਜਾਏ ਤਾਂ ਬਹੁਤ ਸਵੀਅਰ, ਮਤਲਬ ਮਸਲ ਪੈਰਾਲਿਸਿਸ ਤੱਕ ਹੋ ਜਾਂਦੇ ਆ, ਜਿੱਦਾਂ ਬਾਜੂ ਦੇ, ਲੈਗਸ ਦੇ ਮਸਲਸ ਵੀ ਪੈਰਾਲਿਸਿਸ, ਲੰਗਸ ਤੱਕ ਵੀ ਹੋ ਜਾਂਦੇ, ਜ਼ਿਆਦਾ ਸਵੀਅਰ ਹੋ ਜਾਂਦੀ। ਔਰ ਅਗਰ ਸਹੀ ਟਾਈਮ ਤੇ ਟਰੀਟਮੈਂਟ ਸਹੀ ਜਗ੍ਹਾ ਤੋਂ, ਹਸਪੀਟਲ ਤੋਂ ਜਾ ਕੇ ਮਿਲ ਜਾਏ ਟਰੀਟਮੈਂਟ, ਤੇ ਫਿਰ ਉਸ ਤੋਂ ਬਾਅਦ ਇਹਦੀ ਫਿਜ਼ੀਓਥੈਰੇਪੀ ਅਟਮੋਸਟ ਇੰਪੋਰਟੈਂਟ, ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਫਿਜ਼ੀਓਥੈਰੇਪੀ ਨਾਲ ਹੀ ਰਿਕਵਰੀ ਪੋਸੀਬਲ ਹੁੰਦੀ ਹੈ ਪੇਸ਼ੈਂਟ ਦੀ। ਨਾਲ ਫਿਜ਼ੀਓਥੈਰੇਪੀ, ਮੈਡੀਸਨਸ ਦੇ ਨਾਲ ਫਿਜ਼ੀਓਥੈਰੇਪੀ is equally important. ਹੁਣ ਬੱਚੀ ਚੱਲ ਪਾ ਰਹੀ ਹੈ। ਹੁਣ ਅੱਗੇ ਮਤਲਬ ਜਿੱਦਾਂ ਪਹਿਲੇ ਤੇ ਬੈੱਡ ਤੇ ਹੀ ਸੀਗੀ, ਬੈਂਡ ਵੀ, ਲੈਗਸ ਵੀ ਬੈਂਡ ਸੀਗੀਆਂ, ਲੈਗ ਸਟ੍ਰੇਟ ਨਹੀਂ ਕਰ ਪਾ ਰਹੀ ਸੀ। ਹੁਣ ਇੱਕਦਮ ਜਿੱਦਾਂ ਪਹਿਲੇ ਸਪੋਰਟ ਨਾਲ ਚੱਲਦੀ ਸੀ, ਥੋੜਾ ਆਪਾਂ ਐਕਸਰਸਾਈਜ਼ਸ ਕਰਵਾ ਰਹੇ ਹਾਂ, ਡੇ ਬਾਈ ਡੇ ਇਨਕਰੀਜ਼ ਕਰ ਰਹੇ ਹਾਂ, ਪ੍ਰੋਟੋਕੋਲ ਵਗੈਰਾ ਸਾਡਾ ਚੇਂਜ ਹੋ ਰਿਹਾ। ਹੁਣ ਉਹ ਇੰਡੀਪੈਂਡੈਂਟਲੀ ਚੱਲ ਪਾ ਰਹੀ ਹੈ ਬੱਚੀ। ਇਹ ਪ੍ਰੋਬਲਮ ਇੱਕ ਵਾਰੀ ਬੱਚਾ ਜੋ ਰਿਕਵਰ ਹੋ ਜਾਂਦਾ, ਫਿਰ ਪ੍ਰੋਬਲਮ ਨਹੀਂ ਆਏਗੀ। ਇਹ ਕਿਸੇ ਵੀ ਏਜ 'ਚ ਪ੍ਰੋਬਲਮ ਹੋ ਸਕਦੀ ਹੈ, ਜ਼ਰੂਰੀ ਨਹੀਂ ਬੱਚਿਆਂ 'ਚ ਹੁੰਦੀ ਹੈ, ਮਿਡ ਏਜ 'ਚ ਵੀ ਹੋ ਜਾਂਦੀ, ਓਲਡ ਏਜ 'ਚ ਵੀ, ਕਿਸੇ ਵੀ ਏਜ 'ਚ ਹੋ ਸਕਦੀ ਪ੍ਰੋਬਲਮ। ਇਹਦਾ ਜਦੋਂ ਤੁਹਾਨੂੰ ਥੋੜਾ, ਐਕਚੁਅਲੀ ਇਹ ਪ੍ਰੋਬਲਮ ਜ਼ਿਆਦਾਤਰ ਫੀਵਰ ਤੋਂ ਹੀ ਸਟਾਰਟ ਹੁੰਦੀ ਹੈ। ਕੋਈ ਇਨਫੈਕਸ਼ਨ ਹੁੰਦੀ ਹੈ, ਬੈਕਟੀਰੀਅਲ, ਵਾਇਰਲ ਇਨਫੈਕਸ਼ਨ, ਅਗਰ ਤੁਹਾਨੂੰ ਫਰਕ ਨਹੀਂ ਪੈ ਰਿਹਾ timely, you should immediately go for test. ਜਿਹੜੇ ਲੈਬ ਟੈਸਟ ਵਗੈਰਾ ਹੁੰਦੇ ਆ, ਤੁਸੀਂ ਡਾਕਟਰ ਨੂੰ ਮਿਲੋ। ਔਰ ਅਗਰ ਤੁਹਾਨੂੰ ਕਿਸੇ ਤਰ੍ਹਾਂ ਦੀ muscle pain, severe muscle pain feel ਕਰ ਰਹੇ ਹੋ, ਮਸਲ ਵੀਕਨੈਸ ਫੀਲ ਕਰ ਰਹੇ ਹੋ, ਤੇ ਤੁਹਾਨੂੰ ਉਸੇ ਵੇਲੇ ਡਾਕਟਰ ਕੋਲ ਜਾਣਾ ਚਾਹੀਦਾ ਹੈ।
ਫਤਿਹਗੜ੍ਹ ਚੂੜੀਆਂ ਦੇ ਨਜ਼ਦੀਕ ਠੱਠਾ ਪਿੰਡ ਹੈ, ਠੱਠੇ ਪਿੰਡ ਤੋਂ ਹੈ। ਅੱਛਾ ਜੀ। ਏਜ ਬੱਚੇ ਦੀ ਪੰਜ ਸਾਲ ਹੈ। ਮੁਸ਼ਕਲ ਇਹਨੂੰ ਕੋਈ ਨਸਾਂ ਦੀ ਪ੍ਰੋਬਲਮ ਹੋਈ, ਜ਼ਿਆਦਾ ਪ੍ਰੋਬਲਮ ਵੱਧ ਗਈ। ਉਹ ਨਸਾਂ ਨੂੰ ਕੋਈ ਐਸੋ ਇਹੋ ਜਿਹਾ ਨੁਕਸ ਹੁੰਦਾ ਜੋ ਨਸਾਂ ਨੂੰ ਛਿੱਲ ਜਾਂਦਾ ਵਾ। ਬਿਲਕੁਲ ਹੀ ਇਹਦੇ ਆਕੜਿਆ ਸਰੀਰ ਤੇ ਇਹਦੇ ਹੱਥਾਂ 'ਤੇ ਪਾ ਕੇ ਲਈ ਫਿਰਦੇ ਰਹੇ ਹਾਂ। ਮੁੜ ਕੇ ਇੱਥੇ ਦੱਸ ਪਈ ਤੇ ਡਾਕਟਰ ਉਹਨਾਂ ਨੇ, ਡਾਕਟਰ ਗਰੋਵਰ ਨੇ ਇੱਥੇ ਭੇਜਿਆ। ਉਦੋਂ ਦੀ ਇੱਥੋਂ ਥੈਰੇਪੀ ਕਰਾਉਣ ਦੇ ਤਿੰਨ ਮਹੀਨੇ, ਤਿੰਨ ਕੁ ਮਹੀਨੇ ਹੋ ਗਏ ਲਗਾਤਾਰ। ਹੁਣ ਬੱਚਾ ਬਿਲਕੁਲ ਠੀਕ ਹੈ, ਬਿਲਕੁਲ ਵਧੀਆ। ਹੁਣ ਘਰ ਵੀ ਆਪ ਵੀ ਤੁਰਿਆ ਫਿਰਦਾ ਘਰੇ, ਬਿਲਕੁਲ ਠੀਕ। ਅਸੀਂ ਤਾਂ ਕਹਿੰਦੇ ਹਾਂ ਵੀ ਜੇ ਕੋਈ ਪ੍ਰੋਬਲਮ ਹੁੰਦੀ ਬੱਚੇ ਨੂੰ, ਆਪਾਂ ਤਾਂ ਇੱਥੇ ਅਜ਼ਮਾ ਕੇ ਵੇਖਿਆ, ਬਿਲਕੁਲ ਠੀਕ ਹੈ ਬੱਚਾ। ਥੈਰੇਪੀ ਕਰਾਉਂਦੇ ਰਹੇ ਆਪਾਂ, ਲਗਾਤਾਰ ਕਰਾਈ ਥੈਰੇਪੀ, ਇੱਕ ਸੰਡੇ ਦੀ ਛੁੱਟੀ ਹੁੰਦੀ ਸੀ, ਬਾਕੀ ਲਗਾਤਾਰ ਥੈਰੇਪੀ ਕਰਾਉਂਦੇ ਰਹੇ।
ਉਹਦੇ ਕੋਲ ਲੱਤਾਂ ਤੋਂ ਨਹੀਂ ਤੁਰਿਆ ਵੀ, ਮਤਲਬ ਪਾਸਾ ਵੀ ਨਹੀਂ ਥੱਲ ਸਕਦੀ ਆਪ, ਪਾਸਾ ਵੀ ਆਪ ਥੱਲੀਦਾ ਸੀ ਉਹਦਾ, ਲੱਤਾਂ ਤੋਂ ਤੁਰ ਨਹੀਂ ਸਕਦੀ। ਚੁੱਕ ਕੇ ਹੱਥਾਂ ਤੇ ਪਾ ਕੇ ਖੜੀ ਦੀ, ਜਿੱਥੇ ਵੀ ਖੜੀਦਾ ਹੱਥਾਂ ਤੇ ਪਾ ਕੇ ਖੜੀਦਾ ਸੀ। ਇੱਥੇ ਆਉਂਦਿਆਂ ਨੂੰ ਸਾਨੂੰ ਤਿੰਨ ਮਹੀਨੇ ਹੋ ਚੱਲੇ ਆ, ਕਿਉਂਕਿ ਅੱਗੇ ਜਿਹੜੀ ਉੱਠ ਕੇ ਬਹਿ ਨਹੀਂ ਸਕਦੀ, ਖਲੋ ਨਹੀਂ ਸਕਦੀ, ਹੁਣ ਉਹ ਤੁਰਦੀ ਆ ਆਪਣੇ ਭਾਰ ਤੇ। ਠੀਕ ਹੈ, ਹੌਲੀ ਹੌਲੀ ਫਰਕ ਪੈਂਦਾ ਗਿਆ ਕੰਡੀਸ਼ਨ 'ਚ ਤੇ ਮਤਲਬ ਵਧੀਆ ਹੋ ਗਈ ਆ, ਹੁਣ ਤੁਰੀ ਫਿਰਦੀ ਆ। ਉਹ ਤਾਂ ਹੁੰਦਾ ਹੀ ਹੈ ਕਿ ਜਾਂ ਬੱਚਾ ਬਿਲਕੁਲ ਇੱਕ ਮੰਜੇ ਤੇ ਪਿਆ ਵਾ ਤੇ ਜਿਹੜਾ ਬੱਚਾ ਹੁਣ ਤੁਰਿਆ ਫਿਰਦਾ, ਉਹ ਫਿਰ ਖੁਸ਼ੀ ਤੇ ਹੁੰਦੀ ਹੈ ਵੀ ਆਪਣੇ ਨੇ ਬਹੁਤ ਸੋਹਣਾ ਇਲਾਜ ਕੀਤਾ ਵਾ। ਮਸ਼ੀਨਾਂ ਲਾਉਂਦੇ, ਥੈਰੇਪੀਆਂ ਕਰਾਉਂਦੇ ਰਹੇ, ਐਕਸਰਸਾਈਜ਼ਾਂ, ਤੇ ਹੁਣ ਵਧੀਆ ਤੁਰੀ ਫਿਰਦੀ, ਘਰ ਵੀ ਤੁਰੀ ਫਿਰਦੀ ਰਹਿੰਦੀ ਹੈਗੀ, ਆਪ ਹੀ ਸਾਈਕਲ ਚਲਾ ਲੈਂਦੀ ਹੈ ਆਪਣਾ। ਹਾਂਜੀ।